ਲਓ ਜੀ, ਮਿਸਤਰੀ ਲੱਗੇ ਹੋਏ ਦੇਖੋ, ਮੀਂਹ 'ਚ ਵਿਚਾਰੇ ਲੱਗੇ ਪਏ ਹੈਗੇ।
ਬਾਬੇ ਰਵਿਦਾਸ ਧਰਮ ਦੇ ਮੂਹਰੇ, ਧਰਮਸ਼ਾਲਾ ਦੇ ਮੂਹਰੇ।
ਧਰਮਸ਼ਾਲਾ ਦੇ ਮੂਹਰੇ ਜਿਹੜੀ ਪੁਲੀ ਨਹੀਂ ਸੀਗੀ, ਉਹ ਨਵੀਂ ਬਣਾਈ ਹੈਗੀ। ਜੋ ਮਿਸਤਰੀ ਦੇਖੋ, ਪਾਣੀ ਨਾਲੀਆਂ ਦਾ ਚੱਲਦਾ ਹੈਗਾ।
ਨਾਲੇ ਬੋਲ ਕੇ ਬੋਲ।
ਦੇਖੋ, ਮੀਂਹ 'ਚ ਵਿਚਾਰੇ ਪੁਲੀ ਬਣਾਈ ਜਾਂਦੇ ਹੈਗੇ। ਬਾਬੇ ਵੀ ਬਾ- ਬਾਬੇ ਵੀ ਨਾਲ ਹੈਗਾ।
ਮੈਂ ਕਰਾਂ।
ਹਾਂਜੀ ਹਾਂਜੀ, ਕਰੋ ਮੂੰਹ ਇਹਨੂੰ, ਸਭ ਦੀ ਵੀਡੀਓ ਬਣਾਉਣੀ ਹੈਗੀ।
ਹਾਂ।
ਬਹੁਤ ਧੰਨਵਾਦ ਆ ਬਾਬਿਆਂ ਦਾ ਜਿਨ੍ਹਾਂ ਨੇ ਪੁਲੀ ਬਣਾਈ ਹੈਗੀ।
ਆਏ ਮੈਨੂੰ ਵੇਖਣੇ।
ਵੀਹ ਬਾਈਆਂ ਸਾਲਾਂ ਬਾਅਦ ਪੁਲੀ ਬਣੀ ਆ ਜੀ ਦੁਬਾਰੇ ਫੇਰ ਇਹ ਧਰਮਸ਼ਾਲਾ ਦੇ ਕੋਲੇ, ਤਲਵੰਡੀ ਵਾਲੇ ਰਾਹ ਤੇ।
ਮੇਰੇ ਸਾਲੇ ਦੀਆਂ ਬੜੇ ਬਦਲੇ ਲਏ ਆ ਕਿਹਦੇ ਨਾਲ ਨਾ ਮਰ ਜਾਂਦਾ ਨਾ ਮਰ।
ਨਾ ਯਾਰ, ਮਾਰੀ ਨਾ, ਮਾਰੀ ਨਾ। ਅੱਜ ਤਾਂ ਰੱਬ ਨੇ ਮੌਸਮ ਠੰਡਾ ਕਰਤਾ ਆਪਾਂ ਨੂੰ। ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬਾਈ ਆਹ ਪੁਲੀ ਬਣਾਈ ਆ ਕਿ ਵਿਚਾਰੇ ਨਾਲੇ 'ਚ ਖੜ ਕੇ ਬਣਾਈ ਜਾਂਦੇ ਹੈਗੇ।
ਰੱਸੀ ਪਹਿਲਾਂ ਬੁੱਲੇ ਤੇ ਪਿਆ ਹੁੰਦਾ।
ਧੰਨਵਾਦ ਆ ਬਾਬੇ ਛੱਤੂ ਦਾ ਜੋ ਕਿ ਖੜਾ ਹੈਗਾ।
ਦੱਸ ਦੇ ਬੱਬੂ ਨੂੰ ਤਾਂ
ਚੱਲਦੇ ਹਾਂ, ਚੱਲਦੇ ਪਾਣੀ 'ਚ।
ਲੋਕ ਕਹਿੰਦੇ ਉਹਨੇ ਲਿਖੀ ਜਾਂਦੀ।